ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਇੱਕ ਦੋ ਦਿਨ ਪਹਿਲਾਂ Facebook ਨੇ ਕਾਫੀ ਕ੍ਰੀਏਟਰ ਨੂੰ, ਕਾਫੀ ਲੋਕਾਂ ਨੂੰ ਮਤਲਬ ਇੱਕ ਟੂਲ ਪ੍ਰੋਵਾਈਡ ਕੀਤਾ ਜੀ Subscribtion, ਮਤਲਬ ਬਲਕ ਦੇ ਵਿੱਚ। ਇੱਕ ਦੋ ਦਿਨ ਪਹਿਲਾਂ ਆਇਆ ਸੀ, ਕਈਆਂ ਦੇ ਗਾਇਬ ਹੀ ਹੋ ਚੁੱਕਿਆ। ਤੇ ਅੱਜ ਗੱਲ ਕਰਦੇ ਹਾਂ ਜੀ Subscribtion ਟੂਲ ਬਾਰੇ, ਜਿਹਦੇ 'ਚ ਆਪਾਂ ਤੁਹਾਨੂੰ ਡਿਟੇਲ ਨਾਲ ਦੱਸ ਦਿੰਦੇ ਹਾਂ ਵੀ ਇਹਦਾ ਆਪਾਂ ਨੂੰ ਕੀ ਬੈਨੀਫਿਟ ਆ, ਬੈਨੀਫਿਟ ਹੈਗਾ ਵੀ ਆ ਕਿ ਨਹੀਂ ਜੀ। Subscribtion ਟੂਲ ਹੈਗਾ ਜੀ ਇੱਕ ਤਰ੍ਹਾਂ ਦਾ ਟੂਲ, ਕਿਉਂਕਿ Facebook ਵੱਲੋਂ ਸਭ ਟੂਲ ਦਿੱਤੇ ਗਏ ਆ, ਹਰੇਕ ਦਾ ਕੋਈ ਨਾ ਕੋਈ ਮਤਲਬ ਕੰਮ ਹੈਗਾ। ਮੇਨ ਤਾਂ ਹੋ ਗਿਆ ਜੀ ਕੰਟੈਂਟ ਮੋਨੀਟੇਸ਼ਨ ਟੂਲ। ਸਿੱਧੀ ਗੱਲ ਕਰਦੇ ਹਾਂ, ਸਕਰੀਨਸ਼ਾਟ ਦੇਖ ਰਹੇ ਹੋਵੋਗੇ, ਇਹਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ Subscribtion ਦਾ ਟੂਲ ਜੋ ਕਿ ਸੈਟਅਪ ਆਇਆ ਹੋਇਆ। ਤੇ ਇਹ ਕਾਫੀ ਦੋਸਤਾਂ ਨੇ ਮੈਨੂੰ ਮਤਲਬ ਕਮੈਂਟ ਕੀਤਾ ਵੀ ਸਾਡੇ ਕੋਲ ਆ ਸੈਟਅਪ ਆਇਆ ਹੋਇਆ, ਅਸੀਂ ਕਿਵੇਂ ਸੈਟਅਪ ਕਰੀਏ। ਮੈਂ ਕਿਹਾ ਜੀ ਸੈਟਅਪ ਸ਼ੁਰੂ ਤੋਂ ਕੰਪਲੀਟ ਕਰਨਾ ਪਊਗਾ ਤੁਹਾਨੂੰ, ਇਹ 'ਚ ਟੈਕਸ ਇਨਫੋਰਮੇਸ਼ਨ ਤੋਂ ਲੈ ਕੇ ਐਂਡ ਤੱਕ ਸਾਰਾ ਪ੍ਰੋਸੈਸ ਦੂਹਰੀ ਵਾਰ ਕਰਨਾ ਪਊਗਾ। ਤੇ ਬਾਕੀ ਗੱਲ ਕਰਦੇ ਹਾਂ ਇਹਦਾ ਫਾਇਦਾ ਕੀ ਆ। ਤੇ ਜੇਕਰ ਕਹਿ ਦਈਏ ਵੀ ਮੇਰੇ ਵਰਗੇ ਕ੍ਰੀਏਟਰ ਨੂੰ ਜਾਂ ਤੁਹਾਡੇ ਵਰਗੇ ਨੂੰ ਹੈਗਾ ਕੋਈ ਫਾਇਦਾ, ਆਪਣਾ ਜਵਾਬ ਹੈਗਾ ਮੈਂ ਨਹੀਂ, ਕੋਈ ਫਾਇਦਾ ਨਹੀਂ ਗਾ, ਮਤਲਬ 10% ਫਾਇਦਾ। ਤੇ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸਦੇ ਹਾਂ, ਮੰਨ ਲਓ ਇੱਕ ਟੀਚਰ ਆ, ਉਹਦੇ 500 ਸਟੂਡੈਂਟ ਆ, 600 ਸਟੂਡੈਂਟ ਆ, 500 ਸਟੂਡੈਂਟ ਆ, ਤੇ ਉਹ ਕਹੂਗਾ ਵੀ ਜਿਹੜੇ ਮੇਰੇ 100 ਸਟੂਡੈਂਟ ਆ ਵਿੱਚੋਂ ਜੇ ਉਹਨਾਂ Subscribtion ਮੇਰਾ ਜੁਆਇਨ ਕਰਨਗੇ, ਘੱਟ ਤੋਂ ਘੱਟ 99 ਰੁਪਏ ਦਾ ਪੈਕ ਆ ਪੇ ਕਰਨਗੇ, ਵੱਧ ਤੋਂ ਵੱਧ ਭਾਵੇਂ ਮਤਲਬ 999 ਤੱਕ ਵੀ ਹੈਗਾ ਪਲਾਨ, ਉਹ ਪਲਾਨ ਲੈਣਗੇ, ਮੈਂ ਉਹਨਾਂ ਨੂੰ ਸਪੈਸ਼ਲ ਉਹਨਾਂ ਦੀ ਕਲਾਸ ਲਾਊਂਗਾ, ਉਹਨਾਂ ਦੀ ਵੱਖਰੀ ਪੜ੍ਹਾਈ ਹੋਊਗੀ ਇੱਕ ਤਰ੍ਹਾਂ ਦੀ। ਜਾਂ ਦੂਸਰੀ ਐਗਜ਼ਾਮਪਲ ਲੈ ਲਈਏ, ਕੋਈ Facebook ਬਾਰੇ ਜਾਣਕਾਰੀ ਦਿੰਦਾ, ਉਹ ਕਹੂਗਾ ਤੁਸੀਂ ਘੱਟ ਤੋਂ ਘੱਟ ਮੇਰਾ 99 ਰੁਪਏ ਦਾ Subscribtion ਲਓ। ਮਤਲਬ ਮੈਂ ਜਿਵੇਂ ਕਹਿ ਤਾ, ਵੈਸੇ ਮੈਨੂੰ ਤਾਂ ਪਤਾ ਆਪਣੀ ਵੈਲਿਊ ਆਪਾਂ ਬਹੁਤ ਹੇਠਾਂ ਹੈਗੇ ਆ, ਵੈਸੇ ਇੱਕ ਐਗਜ਼ਾਮਪਲ ਦੇ ਤੌਰ 'ਤੇ ਕਹਿੰਦਾ, ਜਿਵੇਂ ਮੈਂ ਕਹਿ ਤਾ 99 ਰੁਪਏ ਦਾ ਪਲਾਨ ਲਓ, ਤੇ ਉਹਦੇ ਵਿੱਚ ਮੈਂ ਜਿਹੜੇ ਮਤਲਬ ਸਬਸਕ੍ਰਾਈਬਰ ਹੋਣਗੇ ਆਪਣੇ ਜੁਆਇਨ ਹੋਣਗੇ ਸਬਸਕ੍ਰਾਈਬਰ, ਤੇ ਉਹਨਾਂ ਵਾਸਤੇ ਸਪੈਸ਼ਲ ਆਪਾਂ ਉਹਨਾਂ ਨੂੰ ਜਾਣਕਾਰੀ ਦਿਆ ਕਰਾਂਗੇ ਕੰਟੈਂਟ ਮੋਨੀਟੇਸ਼ਨ ਬਾਰੇ ਜਾਂ ਹੋਰ ਕੋਈ। ਸੋ ਜੋ ਵੀ ਜੁਆਇਨ ਕਰਨਗੇ ਉਹਨਾਂ ਨੂੰ ਉਹ ਸਪੈਸ਼ਲ ਕਲਾਸ ਲਾਇਆ ਕਰਨਗੇ ਜਾਂ ਸਪੈਸ਼ਲ ਜਾਣਕਾਰੀ ਦਿਆ ਕਰਨਗੇ, ਉਹ ਉਹਨਾਂ ਦੇ ਹੋਣਗੇ ਸਬਸਕ੍ਰਾਈਬਰ। ਠੀਕ ਆ ਜੀ, ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਮਤਲਬ ਕਾਫੀ ਗਿਣਤੀ 'ਚ ਸਬਸਕ੍ਰਾਈਬਰ ਆ, ਮਤਲਬ ਜਿਨ੍ਹਾਂ ਦਾ ਮਤਲਬ ਵਾਇਰਲ ਹੈਗੇ ਆ ਪੂਰੇ, ਉਹਨਾਂ ਨੂੰ ਫਾਇਦਾ ਹੈਗਾ। ਕਿਉਂਕਿ ਤੁਸੀਂ ਸੋਚੋ ਵੀ ਮੈਨੂੰ ਕੋਈ 99 ਰੁਪਏ ਪੇ ਕਰੂਗਾ, ਇੱਕ ਬਾਈ ਜੀ ਦਾ ਧੰਨਵਾਦ, ਉਹਨਾਂ ਨੇ ਪੇ ਕੀਤੇ ਹੈਗੇ ਆ। ਤੇ ਵੈਸੇ ਮਤਲਬ ਅੱਜ ਕੱਲ੍ਹ ਕੋਈ Subscribtion ਕੋਈ ਪੇ ਨਹੀਂ ਕਰਦਾ ਗਾ, ਠੀਕ ਆ ਜੀ, ਕੋਈ ਪੇਮੈਂਟ ਨਹੀਂ ਪੇ ਕਰਦਾ ਗਾ। ਤੁਹਾਨੂੰ ਸਿੱਧੀ ਗੱਲ ਅੱਗੇ ਤੁਸੀਂ ਆਪ ਸੋਚੋ ਵੀ ਤੁਹਾਨੂੰ ਕੋਈ 99 ਰੁਪਏ ਪੇ ਕਰੂਗਾ, ਤੁਸੀਂ ਉਹ ਕੀ ਮਤਲਬ ਸ਼ੋਅ ਕਰੋਗੇ, ਕੀ ਦਿਖਾਓਗੇ ਵੀ ਅਸੀਂ ਕੀ ਤੁਹਾਨੂੰ ਸਪੈਸ਼ਲ ਦਿਖਾਵਾਂਗੇ? ਕਿਉਂਕਿ ਆਪਾਂ ਬਹੁਤ ਹੇਠਾਂ ਵਾਲੇ ਕ੍ਰੀਏਟਰ ਆ, ਜਿਹੜੇ ਵੱਡੇ ਕ੍ਰੀਏਟਰ ਆ ਉਹਨਾਂ ਦੇ ਬਹੁਤ ਜੁਆਇਨ ਕਰਦੇ ਆ ਲੋਕ। ਤੇ ਕੁੱਲ ਮਿਲਾ ਕੇ ਆਪਣੇ ਵਰਗੇ ਲੋਕਾਂ ਨੂੰ Subscribtion ਦਾ ਕੋਈ ਫਾਇਦਾ ਨਹੀਂ। ਤੇ ਕਈ ਲੋਕਾਂ ਨੂੰ ਇਹ ਟੈਨਸ਼ਨ ਪਈ ਸੀ ਵੀ ਸਾਡੇ ਕੋਲ ਸੈਟਅਪ ਆ ਕੇ ਗਾਇਬ ਹੋ ਗਿਆ, ਪਤਾ ਨਹੀਂ ਉਹਦੇ ਤੋਂ ਸਾਨੂੰ ਪਤਾ ਨਹੀਂ ਕਿੰਨੇ ਪੈਸੇ ਬਣਨੇ ਸੀ। ਹੁਣ ਤੁਹਾਨੂੰ ਸਮਝ ਲੱਗ ਗਈ ਹੋਊਗੀ, Subscribtion ਟੂਲ ਇੱਕ ਤਰ੍ਹਾਂ ਦਾ ਇਹੋ ਜਿਹਾ ਟੂਲ ਆ ਜਿਹੜਾ ਮਤਲਬ ਸਪੈਸ਼ਲ ਜਿਹੜੇ ਕ੍ਰੀਏਟਰ ਆ, ਮਤਲਬ ਉਹਨਾਂ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ।
ਤੇ ਆਪਣੇ ਨਾਲ ਕੋਈ ਇਹੋ ਜਿਹਾ ਜੁੜ ਨਹੀਂ ਸਕਦਾ ਜੋ ਸਪੈਸ਼ਲ ਜਿਨ੍ਹਾਂ ਨੂੰ ਆਪਾਂ ਜਾਣਕਾਰੀ ਦੇਵਾਂਗੇ। ਤੇ ਅੱਜ ਕੱਲ੍ਹ ਕੋਈ ਖਰਚਦਾ ਨਹੀਂ ਪੈਸੇ, ਠੀਕ ਆ ਜੀ। ਸਟਾਰ ਭੇਜਦੇ ਆ, ਉਹ ਚੀਜ਼ ਵੱਖਰੀ ਆ, ਸਟਾਰ ਅਗਲਾ ਭੇਜ ਦਿੰਦਾ। ਸੋ ਇਹ ਸੀਗੀ ਮਤਲਬ Subscribtion ਬਾਰੇ ਜਾਣਕਾਰੀ। ਜਿਨ੍ਹਾਂ ਦੇ ਗੈਪ ਹੋ ਚੁੱਕੇ ਉਹ ਟੈਨਸ਼ਨ ਨਾ ਲਓ, ਕਿਉਂਕਿ ਇਹਦੇ ਤੋਂ ਨਹੀਂ ਕੋਈ ਪੈਸੇ ਆਉਣ ਲੱਗੇ ਸੀ। ਵੈਸੇ ਤੁਹਾਨੂੰ ਦੱਸਤਾ, ਮਤਲਬ ਵੱਡੇ ਕ੍ਰੀਏਟਰ ਆ ਉਹਨਾਂ ਨੂੰ ਫਾਇਦਾ ਹੈਗਾ। ਸੋ ਜਾਣਕਾਰੀ ਥੋੜ੍ਹੀ ਮੋਟੀ ਸਮਝ ਲੱਗੀ ਹੋਵੇ ਤਾਂ ਲਾਈਕ ਕਰ ਦਿਓ ਜੀ।